ਕਿ ਸਾਰੇ ਇੰਡੀਆ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੈਗੀਆਂ ਨੇ। ਇੱਕ ਤਾਂ ਸਾਨੂੰ ਗਣਤੰਤਰ ਦੀਆਂ ਖੁਸ਼ੀਆਂ ਨੇ ਤੇ ਦੂਸਰਾ ਜਿਹੜਾ ਹੈਗਾ ਰਾਮ ਮੰਦਿਰ ਜੀ ਆਇਆ, ਉਹਦੇ ਨਾਲ ਸਾਰੇ ਹੀ ਭਾਰਤ ਮੇਂ, ਦੁਨੀਆ ਮੇਂ ਇੱਕ ਇਹੋ ਜਿਹਾ ਮੈਸੇਜ ਆ ਗਿਆ ਹੈਗਾ ਆ ਕਿ respect for everybody, every religion। ਜੇ ਅਸੀਂ 1000 ਰੁਪਏ ਇਨਕਮ ਟੈਕਸ ਦੇਣੇ ਪਏ ਹਾਂ ਤੇ ਇੱਕ ਨਾਲ 100 ਰੁਪਈਆ ਹੋਰ ਵੱਧ ਕੇ ਇਸ ਸਾਲ ਤੋਂ ਦੇਣਾ ਸ਼ੁਰੂ ਕਰ ਦਿਓ। ਕਾਹਦੇ ਵਾਸਤੇ? ਆਪਣੀ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ। ਬਹੁਤ ਹੀ ਇਸ ਮੌਕੇ ਤੇ ਆਇਆ ਹੈਗਾ ਹੈ ਕਿ ਸਾਰੇ ਇੰਡੀਆ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੈਗੀਆਂ ਨੇ। ਇੱਕ ਤਾਂ ਸਾਨੂੰ ਗਣਤੰਤਰ ਦੀਆਂ ਖੁਸ਼ੀਆਂ ਨੇ ਤੇ ਦੂਸਰਾ ਜਿਹੜਾ ਹੈਗਾ ਰਾਮ ਮੰਦਿਰ ਜੀ ਆਇਆ, ਉਹਦੇ ਨਾਲ ਸਾਰੇ ਹੀ ਭਾਰਤ ਮੇਂ, ਦੁਨੀਆ ਮੇਂ ਇੱਕ ਇਹੋ ਜਿਹਾ ਮੈਸੇਜ ਆ ਗਿਆ ਹੈਗਾ ਆ ਕਿ respect for everybody, every religion। जैसे मोदी जी ने भी कहा कि राम मंदिर जो है ये सबको जोड़ता है। तो सिमिलरली ये जो 26 जनवरी का ये गणतंत्र दिवस है, ये भी एक जोड़ने के लिए है। दो चीज़ें जोड़ता है। एक तो हमारा पास्ट, पास्ट में क्या था, जो कॉलोनियल पास्ट था, वो ख़त्म हुआ, नया कॉन्स्टिट्यूशन आया। कॉन्स्टिट्यूशन ਨੇ ਸਾਨੂੰ ਡੈਮੋਕ੍ਰੇਸੀ ਦਿੱਤੀ, ਫਰੀਡਮ ਦਿੱਤੀ, ਲਿਬਰਟੀ ਦਿੱਤੀ, ਰਾਈਟਸ ਕੋਈ ਜ਼ਿਆਦਾ ਹੀ ਦੇ ਦਿੱਤੇ। ਔਰ ਦੂਸਰੀ ਜਿਹੜੀ ਚੀਜ਼ ਹੈਗੀ ਆ ਕਿ ਨਾਲ ਦੀ ਨਾਲ ਇਸ ਕਨਸਟੀਟਿਊਸ਼ਨ ਨੇ ਇਹ ਜਿਹੜਾ ਦਿਵਸ ਹੈਗਾ ਆ, ਇਹਦੇ ਨਾਲ ਅਸੀਂ ਅੱਜ ਆਪਣੇ ਉਹਨਾਂ ਲੋਕਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਸੈਕਰੀਫਾਈਸ ਦਿੱਤੀਆਂ। ਪਤਾ ਨਹੀਂ ਕਿੰਨੇ ਕਿੰਨੇ ਤਸੀਹੇ ਸਹਿ ਕੇ ਉਹਨਾਂ ਨੇ, ਇਹੋ ਇਹੋ ਜਿਹੀਆਂ ਜੇਲ੍ਹਾਂ ਹੈਗੀਆਂ ਨੇ, ਮੈਂ ਖੁਦ ਦੇਖੀ ਹੈਗੀ ਆ ਜੇਲ੍ਹ, ਇੱਕ ਡਿਗਸ਼ਾਹੀ ਜੇਲ੍ਹ ਸ਼ਿਮਲੇ ਦੇ ਨਾਲ, ਉਹਦੇ 'ਚ ਸਿਰਫ ਖੜ੍ਹੇ ਹੋਣ ਵਾਸਤੇ ਜਗ੍ਹਾ ਹੈਗੀ ਹੈ।
ਅਗਰ ਤੁਸੀਂ ਪਿੱਛੇ ਨੂੰ ਜਾਓਗੇ ਤਾਂ ਪਿੱਛੇ ਫੱਟਾ ਆਏਗਾ, ਅੱਗੇ ਨੂੰ ਜਾਓਗੇ ਤੇ ਅੱਗੇ ਫੱਟਾ ਆਏਗਾ। ਇਹੋ ਜਿਹੀਆਂ ਕਾਲੇ ਪਾਣੀ ਵਾਲੀਆਂ ਸਾਰੀਆਂ ਜੇਲ੍ਹਾਂ ਦੇ ਵਿੱਚੋਂ ਲੋਕ ਸੈਕਰੀਫਾਈਸ ਦੇ ਕੇ ਆਏ। ਅੱਜ ਅਸੀਂ ਖੁੱਲ੍ਹੇ ਮਾਹੌਲ 'ਚ ਖੜ੍ਹੇ ਹੈਗੇ ਹਾਂ, ਪਰ ਇਹ ਹੁਣ ਇਹ ਖੁੱਲ੍ਹਾ ਮਾਹੌਲ ਡਿਸਟਰਬ ਕਰਨ ਵਾਸਤੇ ਸਾਡੇ ਜਿਹੜੇ ਹੋਸਟਾਈਲ ਨੇਬਰ ਕੰਟਰੀ ਹੈਗੇ ਨੇ, ਉਹ ਸਾਡੇ ਦੇ ਉੱਤੇ ਬੈਠੇ ਹੈਗੇ ਈਗਲ ਬਣ ਕੇ। ਤੋ ਅੱਜ ਸਾਡੀ ਜ਼ਿੰਮੇਵਾਰੀ ਹੈਗੀ ਆ ਕਿ ਆਪਣੇ ਦੇਸ਼ ਨੂੰ ਕਿੰਨਾ ਕੁ ਅਸੀਂ ਹੋਰ ਵੱਧ ਕੇ ਇਹਨੂੰ ਵੱਡਾ ਕਰ ਸਕਦੇ ਹਾਂ, ਇਹਨੂੰ ਸਟਰੋਂਗ, ਵੱਡਾ ਮੀਨ ਸਟਰੋਂਗ, ਇਹਨੂੰ ਆਪਾਂ ਸਟਰੋਂਗ ਕਰ ਸਕਦੇ ਹਾਂ। ਦੇਖੋ, ਕੱਲਾ ਇੱਕ ਗੌਰਮੈਂਟ ਜਾਂ ਕੱਲਾ ਇੱਕ ਪ੍ਰਾਈਮ ਮਿਨਿਸਟਰ ਜਾਂ ਕੱਲੇ ਬਾਕੀ ਚੀਫ ਮਿਨਿਸਟਰ, ਉਹ ਨਹੀਂ ਸਟਰੋਂਗ। ਉਹਦੇ ਨਾਲ ਸਾਨੂੰ ਹੀ, ਅਸੀਂ ਜਿੱਥੇ ਜਿੱਥੇ ਹੈਗੇ, ਜਿਸ ਤਰ੍ਹਾਂ ਮੈਂ ਅੱਗੇ ਕਿਹਾ ਵੀ ਜੇ 8 ਘੰਟੇ ਦੀ ਡਿਊਟੀ ਆ, ਅੱਧਾ ਘੰਟਾ ਦੇਸ਼ ਵਾਸਤੇ ਲਾ ਦਿਓ। ਜੇ ਅਸੀਂ 1000 ਰੁਪਏ ਇਨਕਮ ਟੈਕਸ ਦਿੰਦੇ ਪਏ ਹਾਂ ਤੇ ਇੱਕ ਨਾਲ 100 ਰੁਪਈਆ ਹੋਰ ਵੱਧ ਕੇ ਇਸ ਸਾਲ ਤੋਂ ਦੇਣਾ ਸ਼ੁਰੂ ਕਰ ਦਿਓ। ਕਾਹਦੇ ਵਾਸਤੇ? ਆਪਣੀ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ। ਦੂਸਰਾ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਆ ਕਿ ਜਿੰਨਾ ਸਾਡੇ ਜਿਹੜੇ ਲੋਕ ਨੇ ਸਟਰੋਂਗ ਹੋਣਗੇ, ਹੈਲਦੀ ਹੋਣਗੇ, ਵਧੀਆ ਉਹਨਾਂ ਦਾ ਲਾਈਫ ਸਟਾਈਲ ਹੋਏਗਾ, ਵਾਤਾਵਰਨ ਸਾਫ਼ ਸੁਥਰਾ ਹੋਏਗਾ, ਆਲੇ ਦੁਆਲੇ 'ਚ ਗੰਦ ਪਿਆ ਹੈਗਾ ਇਹਨੂੰ ਸਾਫ਼ ਰੱਖਾਂਗੇ, ਤਾਂ ਅਸੀਂ ਇਹ ਕਮਿਊਨੀਕੇਬਲ ਜਿਹੜੀਆਂ ਡਿਜ਼ੀਜ਼ਜ਼ ਹੈਗੀਆਂ ਨੇ, ਡੈਂਗੀ, ਚਿਕਨਗੁਨੀਆ, ਟਾਈਫਾਇਡ, ਇਹਨਾਂ ਤੋਂ ਬਚਾਂਗੇ। ਸਾਡੀ ਹੋਰ ਅੱਛੀ ਸਿਹਤ ਹੋਏਗੀ, ਸਾਡਾ ਕੰਟਰੀ ਹੋਰ ਸਟਰੋਂਗ ਬਣੇਗਾ। ਔਰ ਫਿਰ ਉਸ ਤੋਂ ਬਾਅਦ ਕੀ ਹੈਗਾ ਆ ਕਿ ਅੱਜ ਕੱਲ੍ਹ ਤੁਸੀਂ ਦੇਖਦੇ ਪਏ ਹੈਗੇ ਜੋ ਯੂਥ ਦੇ ਵਿੱਚ ਕਿ ਲਾਈਫ ਸਟਾਈਲ ਸਾਰਾ ਖਰਾਬ ਹੋਇਆ ਪਿਆ ਹੈਗਾ। ਇਸ ਲਾਈਫ ਸਟਾਈਲ ਦੇ ਨਾਲ ਨਾ ਸਟੇਟ ਸਟਰੋਂਗ ਬਣੇਗੀ, ਨਾ ਕੰਟਰੀ ਸਟਰੋਂਗ ਬਣੇਗਾ। ਔਰ ਅਖੀਰ ਤੇ ਇੱਕ ਚੀਜ਼ ਕਹਿਣਾ ਚਾਹੁੰਦਾ ਹੈਗਾ ਆ, ਦੇਖੋ, ਅਸੀਂ ਆਪਣੇ ਡਾਕਟਰ ਜਿਹੜੇ ਹੈਗੇ ਨੇ, ਅਸੀਂ ਆਪਣਾ ਰੋਲ ਸਾਨੂੰ ਜਿੱਥੇ ਮਿਲੇ, ਅਸੀਂ ਗਰੀਬ ਦਾ, ਦੂਜੇ ਦਾ ਫ੍ਰੀ ਇਲਾਜ ਵੀ ਕਰੀਦਾ ਹੈਗਾ, ਲੋ ਕਾਸਟ ਤੇ ਵੀ ਚਲੇ ਕਰ ਲਈਦਾ ਹੈਗਾ। ਇਸੇ ਤਰ੍ਹਾਂ ਮੈਂ ਬਾਕੀ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਕੋਈ ਵੀਕਰ ਸੈਕਸ਼ਨ ਦਾ ਬੰਦਾ ਉਹਨਾਂ ਕੋਲ ਨਜ਼ਰ ਆਉਂਦਾ ਹੈਗਾ, ਖਾਸ ਤੌਰ ਤੇ ਲੜਕੀਆਂ ਜਿਨ੍ਹਾਂ ਦੀ ਐਜੂਕੇਸ਼ਨ ਪ੍ਰਮੋਟ ਕਰਨ ਵਾਸਤੇ ਉਹਨਾਂ ਨੂੰ ਕੁਛ ਨਾ ਕੁਛ ਜ਼ਰੂਰ ਹਿੱਸਾ ਦੇਣਾ ਚਾਹੀਦਾ, ਕਿਉਂਕਿ ਵੂਮਨ ਇੰਪਾਵਰਮੈਂਟ ਆਪਣੇ ਦੇਸ਼ ਨੂੰ ਅੱਗੇ ਬਹੁਤ ਲੈ ਜਾਏ। ਸੋ ਇਹ ਸਾਰੀਆਂ ਚੀਜ਼ਾਂ ਕਹਿੰਦਾ ਹੋਇਆ ਤੋ ਮੈਂ ਇਹੀ ਕਹਿਣਾ ਚਾਹੁੰਦਾ ਹੈਗਾ ਆ ਕਿ let's love our country, make it strong. ਜੈ ਹਿੰਦ। Good morning. ਬਹੁਤ ਹੀ ਖੁਸ਼ੀ ਹੋ ਰਹੀ ਹੈਗੀ ਆ ਤੁਹਾਨੂੰ ਸਾਰਿਆਂ ਨੂੰ ਦੇਖ ਕੇ, ਮਿਲ ਕੇ, ਸਾਰਿਆਂ ਦੇ ਖੁਸ਼-ਖੁਸ਼ ਚਿਹਰੇ ਔਰ ਸਾਰਿਆਂ ਦਾ ਹੀ ਬਹੁਤ ਹੀ ਇੱਕ ਵਧੀਆ ਜਿਹਾ ਮਾਹੌਲ ਲੱਗਦਾ ਪਿਆ ਹੈਗਾ। ਔਰ ਇਹੀ ਇੱਕ ਮਾਹੌਲ ਹੈਗਾ ਜਿਹੜਾ ਸਾਨੂੰ ਦੱਸਦਾ ਪਿਆ ਹੈਗਾ ਆ ਕਿ ਅੱਜ ਅਸੀਂ ਕਿਉਂ ਇੱਥੇ ਹੈਗੇ। ਇਹੀ ਇੱਕ ਮਾਹੌਲ ਹੈਗਾ ਹੈ ਡੈਮੋਕ੍ਰੇਸੀ ਦਾ, ਇਹੀ ਇੱਕ ਮਾਹੌਲ ਹੈਗਾ ਫਰੀਡਮ ਦਾ।